ਨਮਸਕਾਰ। ਗੁਰਬਾਣੀ ਦਾ ਕਥਨ ਹੈ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਬਹੁਤ ਹੀ ਇਹ ਸ਼ਲਾਘਾਯੋਗ ਇੱਕ ਕਦਮ ਹੈ ਖੁਰਮ ਸਾਹਿਬ ਦੀ ਯਾਦ ਨੂੰ ਤਾਜ਼ਾ ਕਰਨਾ। ਸਾਹਿਤ ਵਿਗਿਆਨ ਕੇਂਦਰ ਤੇ ਉਹਨਾਂ ਦੇ ਪਰਿਵਾਰ ਰਲ ਕੇ ਇਹ ਜੋ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਨ, ਵਧਾਈ ਦੇ ਹੱਕਦਾਰ ਹਨ। ਕਿਉਂਕਿ ਖੁਰਮ ਸਾਹਿਬ ਆਪਣੇ ਆਪ ਵਿੱਚ ਇੱਕ ਅਜੀਬ ਸ਼ਖਸੀਅਤ ਸਨ ਉਹ। ਉਹਨਾਂ ਦੇ ਚਿਹਰੇ ਤੇ ਇੱਕ ਠਹਿਰਾਅ ਹੁੰਦਾ ਸੀ ਜਦੋਂ ਉਹਨਾਂ ਨੂੰ ਅਸੀਂ ਮਿਲਦੇ ਸੀ। ਤੇ ਬਹੁਤ ਹੀ ਯਾਨੀ ਕਿ ਉਹਨਾਂ ਦੇ ਅੰਦਰ ਇੱਕ ਇਹੋ ਜਿਹੀ ਭਾਵਨਾ ਹੁੰਦੀ ਸੀ ਜਿਹੜੀ ਦੂਸਰੇ ਬੰਦੇ ਨੂੰ ਯਾਨੀ ਆਪਣੇ ਆਪ ਹੀ ਖਿੱਚ ਲੈਂਦੀ ਸੀ ਉਹਨਾਂ ਵੱਲ। ਇਹੋ ਜਿਹਾ ਉਹਨਾਂ ਦਾ ਯਾਨੀ ਕਿ ਸ਼ਖਸੀਅਤ ਸੀ। ਸੋ ਵਧਾਈ ਦੇ ਹੱਕਦਾਰ ਹਨ ਦੋਨੋਂ ਹੀ ਸਾਹਿਤ ਵਿਗਿਆਨ ਕੇਂਦਰ ਤੇ ਉਹਨਾਂ ਦੇ ਪਰਿਵਾਰ। ਸਾਉਣ ਦਾ ਮਹੀਨਾ ਬਹੁਤ ਹੀ ਚਾਵਾਂ ਨਾਲ ਮਨਾਇਆ ਜਾਂਦਾ ਹੈ। ਬੋਲੀਆਂ, ਟੱਪੇ ਇਹ ਸ਼ਿੰਗਾਰ ਹਨ ਸਾਉਣ ਦੇ ਮਹੀਨੇ ਦਾ। ਸੋ ਮੈਂ ਟੱਪੇ ਸੁਣਾਵਾਂਗਾ ਤੁਹਾਨੂੰ, ਇੱਕ ਬੋਲੀ ਵੀ ਪਾਉਂਗਾ, ਇੱਕ ਟੱਪੇ ਟੱਪੇ। ਪਹਿਲਾਂ ਬੋਲੀ ਹੈ, ਉੱਤੋਂ ਚੜ੍ਹਿਆ ਸਾਉਣ ਮਹੀਨਾ, ਮੈਨੂੰ ਆਇਓਂ ਲੈਣ ਸ਼ੌਕੀਨਾਂ। ਉੱਤੋਂ ਚੜ੍ਹਿਆ ਸਾਉਣ ਮਹੀਨਾ, ਮੈਨੂੰ ਆਇਓਂ ਲੈਣ ਸ਼ੌਕੀਨਾਂ। ਜੋ ਵਿਆਹੀਆਂ ਮੁੜ ਪੇਕੇ ਆਈਆਂ ਰੂਪ ਦੀਆਂ ਸਰਕਾਰਾਂ। ਵੇ ਖਾਲੀ ਗੱਡੀ ਲੈ ਜਾ ਮੋੜ ਕੇ, ਮਸਾਂ ਹੋਈਆਂ ਇਕੱਠੀਆਂ ਮੁਟਿਆਰਾਂ। ਵੇ ਖਾਲੀ ਗੱਡੀ ਲੈ ਜਾ ਮੋੜ ਕੇ, ਮਸਾਂ ਹੋਈਆਂ ਇਕੱਠੀਆਂ ਮੁਟਿਆਰਾਂ। ਵੇ ਖਾਲੀ ਗੱਡੀ ਲੈ ਜਾ ਮੋੜ ਕੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਂਦੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਂਦੀ। ਵੇ ਤੇਰੇ ਨਾਲੋਂ ਬਾਂਦਰੀ ਚੰਗੀ, ਜਿਹੜੀ ਨਿੱਤ ਮੁਕਲਾਵੇ ਜਾਂਦੀ। ਵੇ ਤੇਰੇ ਨਾਲੋਂ ਬਾਂਦਰੀ ਚੰਗੀ, ਜਿਹੜੀ ਨਿੱਤ ਮੁਕਲਾਵੇ ਜਾਂਦੀ। ਵੇ ਤੇਰੇ ਨਾਲੋਂ ਬਾਂਦਰੀ ਚੰਗੀ। ਲੋ ਟੱਪੇ ਹਨ। ਘਟਾ ਅੰਬਰਾਂ ਤੇ ਛਾਈਆਂ ਨੇ, ਹਾਏ। ਘਟਾ ਅੰਬਰਾਂ ਤੇ ਛਾਈਆਂ ਨੇ। ਸਾਉਣ ਦਾ ਮਹੀਨਾ ਆ ਗਿਆ, ਸਾਉਣ ਦਾ ਮਹੀਨਾ ਆ ਗਿਆ, ਯਾਦਾਂ ਮਾਹੀ ਦੀਆਂ ਆਈਆਂ ਨੇ। ਸਾਉਣ ਦਾ ਮਹੀਨਾ ਆ ਗਿਆ, ਮੇਰੀ ਯਾਦਾਂ ਮਾਹੀ ਦੀਆਂ ਆਈਆਂ ਨੇ। ਕਣੀ ਨਿੱਕੀ ਨਿੱਕੀ ਪੈਂਦੀ ਏ, ਹਾਂ, ਕਣੀ ਨਿੱਕੀ ਨਿੱਕੀ ਪੈਂਦੀ ਏ। ਬੂਹੇ ਤੇ ਖੜੋ ਮਹਾਣੀਆਂ, ਬੂਹੇ ਤੇ ਖੜੋ ਮਹਾਣੀਆਂ, ਨਿੱਤ ਤਾਂਘ ਤੇਰੀ ਰਹਿੰਦੀ ਏ। ਬੂਹੇ ਤੇ ਖੜੋਵਾਂ ਹਾਣੀਆਂ ਨਿਤ ਤਾਂਘ ਤੇਰੀ ਰਹਿੰਦੀ ਏ। ਪੀਂਘ ਸੱਤ ਰੰਗੀ ਪਾਈ ਹੋਈ ਏ, ਪੀਂਘ ਸੱਤ ਰੰਗੀ ਪਾਈ ਹੋਈ ਏ। ਤੇਰੀ ਯਾਦ ਝੋਲੀ ਵਿੱਚ ਏ, ਤੇਰੀ ਯਾਦ ਝੋਲੀ ਵਿੱਚ ਏ, ਨੈਣਾਂ ਰਿਮ ਝਿਮ ਲਾਈ ਹੋਈ ਏ। ਤੇਰੀ ਯਾਦ ਝੋਲੀ ਵਿੱਚ ਏ, ਨੈਣਾਂ ਰਿਮ ਝਿਮ ਲਾਈ ਹੋਈ ਏ। ਚੰਨ ਬੱਦਲਾਂ ਚ ਲੁਕ ਵੇ ਗਿਆ, ਚੰਨ ਬੱਦਲਾਂ ਚ ਲੁਕ ਵੇ ਗਿਆ। ਆਉਂਦਾ ਆਉਂਦਾ ਮਾਹੀ ਵੇ ਮੇਰਾ, ਆਉਂਦਾ ਆਉਂਦਾ ਮਾਹੀ ਵੇ ਮੇਰਾ, ਕਿਹੜੀ ਮੇਮ ਕੋਲ ਰੁਕ ਵੇ ਗਿਆ। ਆਉਂਦਾ ਆਉਂਦਾ ਮਾਹੀ ਵੇ ਮੇਰਾ, ਕਿਹੜੀ ਮੇਮ ਕੋਲ ਰੁਕ ਵੇ ਗਿਆ। ਤੀਆਂ ਤੀਜ ਦੀਆਂ ਆਈਆਂ ਨੇ, ਤੀਆਂ ਤੀਜ ਦੀਆਂ ਆਈਆਂ ਨੇ, ਸਖੀਆਂ ਚੁਰਾਉਣ ਅੱਖੀਆਂ, ਸਖੀਆਂ ਚੁਰਾਉਣ ਅੱਖੀਆਂ ਵੀ ਬਿਰਹੋਂ ਦੇ ਬੀਜ ਦੀਆਂ। ਸਖੀਆਂ ਚੁਰਾਉਣ ਅੱਖੀਆਂ ਵੀ ਬਿਰਹੋਂ ਦੇ ਬੀਜ ਦੀਆਂ। ਮਹਿੰਦੀ ਸਖੀਆਂ ਨੇ ਲਾਈ ਹੋਈ ਏ, ਮਹਿੰਦੀ ਸਖੀਆਂ ਨੇ ਲਾਈ ਹੋਈ ਏ। ਦੁੱਖਾਂ ਵਿੱਚ ਪੈ ਗਈ ਜਿੰਦੜੀ, ਦੁੱਖਾਂ ਵਿੱਚ ਪੈ ਗਈ ਜਿੰਦੜੀ, ਜਾਨ ਲਬਾਂ ਉੱਤੇ ਆਈ ਹੋਈ ਏ। ਦੁੱਖਾਂ ਵਿੱਚ ਪੈ ਗਈ ਜਿੰਦੜੀ, ਜਾਨ ਲਬਾਂ ਉੱਤੇ ਆਈ ਹੋਈ ਏ। ਰੰਗ ਰੂਪ ਦਾ ਗੋਰਾ ਏ, ਰੰਗ ਰੂਪ ਦਾ ਗੋਰਾ ਏ। ਅੰਗ ਅੰਗ ਹੋਇਆ ਜ਼ਖਮੀ, ਅੰਗ ਅੰਗ ਹੋਇਆ ਜ਼ਖਮੀ, ਉਹਨੂੰ ਫਿਕਰ ਨਾ ਪੋਰਾ ਏ। ਅੰਗ ਅੰਗ ਹੋਇਆ ਜ਼ਖਮੀ, ਉਹਨੂੰ ਫਿਕਰ ਨਾ ਪੋਰਾ ਏ। ਮੀਂਹ ਅੰਬਰਾਂ ਤੋਂ ਬਰਸ ਰਿਹਾ, ਮੀਂਹ ਅੰਬਰਾਂ ਤੋਂ ਬਰਸ ਰਿਹਾ। ਮਾਹੀ ਪਰਦੇਸ ਗਿਆ, ਮਾਹੀ ਪਰਦੇਸ ਗਿਆ, ਦਿਲ ਮਿਲਣੇ ਨੂੰ ਤਰਸ ਗਿਆ। ਮਾਹੀ ਪਰਦੇਸ ਗਿਆ, ਮਾਹੀ ਪਰਦੇਸ ਗਿਆ, ਦਿਲ ਮਿਲਣੇ ਨੂੰ ਤਰਸ ਗਿਆ, ਦਿਲ ਮਿਲਣੇ ਨੂੰ ਤਰਸ ਗਿਆ।
ਵਾਹ ਜੀ ਵਾਹ, ਬਹੁਤ ਅੱਛੇ, ਬਹੁਤ ਖੂਬ।